ਜੇ ਆਪਾਂ ਇੱਥੇ ਪੱਖੇ ਵਾਲੇ ਕਮਰੇ 'ਚ ਵਾੜਤਾ ਨਾ, ਆਪਣੀ ਕੁੜੀ ਨੂੰ ਮਿਹਣਾਗਾ।
ਉਹੀ ਗੱਲ ਤਾਂ ਹੈਗੀ ਹੈ ਪੁੱਤ, ਮੈਂ ਤੈਨੂੰ ਤਾਂ ਕਹਿੰਦੀ ਆ ਕਿ ਇਹ ਚਾਰ ਪੰਜ ਦਿਨ ਰਹਿਣਗੇ ਤੇ ਕਿਸੇ ਚੀਜ਼ ਦੀ ਥੋੜ ਨਾ ਪੈਣ ਦਿੰਦੀ, ਪੂਰੀ ਵਧੀਆ ਸੇਵਾ ਕਰੀ ਪੁੱਤ, ਠੀਕ ਹੈ? ਜਿਵੇਂ ਕਹਿਣਗੇ। ਦੇਖ ਲਾਡੀ ਨੂੰ ਜਿਹੜੀਆਂ ਚੀਜ਼ਾਂ ਪਸੰਦ ਨੇ, ਦੇਖੋ ਉਹ ਦਾਲ ਜੀ ਘੱਟ ਖਾ ਕੇ ਖੁਸ਼ ਹੈਗਾ, ਉਹ ਤਾਂ ਸਬਜ਼ੀ ਵੱਧ ਖਾਂਦਾ, ਤੇ ਸਬਜ਼ੀ ਬਣਾ ਦਿਆ ਕਰੀ ਦੋ ਟਾਈਮ, ਉਹ ਵੀ ਤਾਜ਼ੀ।
ਉਹ ਕਿੱਥੇ ਆ ਤੂੰ? ਤੇਰੇ ਕੰਨੀ ਜਮੀ ਹੱਦ ਹੋ ਗਈ ਓਏ।
ਮੈਂ ਡਿਊਟੀ ਤੇ ਆ, ਤੁਹਾਨੂੰ ਪਤਾ ਤਾਂ ਹੈ, ਸਵੇਰ ਮੈਂ ਗਿਆ ਜੀ।
ਡਿਊਟੀ ਤੇ? ਉਹ ਹੱਦ ਹੋ ਗਈ, ਉਹ ਕੁੜੀ ਕਹੀ ਜਾਂਦੀ ਆ, ਮੈਂ ਜਰਨੈਲ ਨੂੰ ਫੋਨ ਕੀਤਾ ਸੀ, ਕੁੜੀ ਨਾਲੇ ਪ੍ਰਾਹੁਣਾ ਘਰੇ ਆਏ ਬੈਠੇ ਤੇ ਤੂੰ ਡਿਊਟੀਆਂ ਤੇ ਫਿਰਦਾ ਹੈ।
ਹਾਂ, ਉਹ ਫੋਨ ਆਇਆ ਸੀ ਬਾਪੂ ਸਵੇਰ, ਮੈਂ ਦੱਸਣਾ ਭੁੱਲ ਗਿਆ।
ਨਾ ਦੱਸਣਾ ਤੂੰ ਤਾਂ ਭੁੱਲ ਗਿਆ ਤੇ ਅਸੀਂ ਖੜੇ ਚੱਕੀ ਜਾਂਦੇ ਹਾਂ, ਸਾਨੂੰ ਤਾਂ ਐਸੀ ਵੀ ਤੈਨੂੰ ਪਤਾ ਤੂੰ ਬਾਜ਼ਾਰ 'ਚ ਗਿਆ ਹੋਵੇਗਾ। ਆਹ ਕਰ ਤੇਰੀ ਮਾਂ ਨਾਲ ਗੱਲ।
ਨਾ ਮੇਰੀ ਗੱਲ ਸੁਣ ਭਾਈ।
ਹੂੰ।
ਨਾ ਪਹਿਲੇ ਤਾਂ ਤੇਰੀ ਇਹ ਗਲਤੀ ਹੈ, ਤੂੰ ਸਾਨੂੰ ਦੱਸਿਆ ਨਹੀਂ ਹੈਗਾ ਵੀ ਮਨਿੰਦਰ ਨੇ ਆਉਣਾ ਨਾਲੇ ਲਾਡੀ ਨੇ ਹੈ।
ਆਪ ਡਿਊਟੀਆਂ ਤੇ ਤੁਰਿਆ ਫਿਰਦਾ।
ਤੇ ਅ, ਘਰੇ ਕੁਛ ਤੋਂ ਲਿਆ ਕੇ ਧ- ਅ, ਧਰਿਆ ਹੈਗਾ। ਆਪਾਂ ਸੱਤ ਮਿੰਟ ਹੋ ਗਏ ਚਾਹ ਬਣਾਈ ਨੂੰ ਵੀ, ਹੁਣ ਤੱਕ ਉਹਨਾਂ ਨੂੰ ਚਾਹ ਨਹੀਂ ਫੜਾਈ ਹੈਗੀ। ਮੈਂ ਮਨਿੰਦਰ ਨੂੰ ਇਹ ਗੱਲ ਕਹੀ ਤੀ ਵੀ ਰਸੋਈ 'ਚ ਸਾਰਾ ਸਮਾਨ ਲਿਆਤਾ ਪਿਆਗਾ ਹੈ, ਨਾ ਤੂੰ ਇੱਥੇ ਡਿਊਟੀ ਤੇ ਲੱਗਿਆਗਾ।
ਮੈਂ ਇੰਨਾ ਕਰਦੀ ਆ ਉਹਨਾਂ ਦਾ, ਹੁਣ ਨਨਾਣਾ ਆਂਗਾ ਸੀਗੀਆਂ ਮੇਰੀਆਂ ਹੈ, ਮੈਂ ਉਹਨਾਂ ਦਾ ਇੰਨਾ ਕੀਤਾ, ਪਰ ਉਹ ਜਾਂਦੀਆਂ ਜਾਂਦੀਆਂ ਸਿਰ ਤੇ ਖੇਪ ਆਈ ਗਈਆਂ ਮੇਰੇ।
ਹਾਂ। ਕਿਉਂ, ਉਹ ਕੀ ਕਹਿ ਗਈਆਂ ਤੈਨੂੰ?
ਬਸ ਕੁਛ ਨਹੀਂ ਭਾਬੀ, ਕਮਰਾ ਦੇਖਦੀ ਸੀ ਆਪਦਾ ਵੀ ਕਿੰਨਾ ਕੁਛ ਚੇਂਜ ਹੋ ਗਿਆ ਮੇਰੇ ਕਮਰੇ 'ਚ ਮੇਰੇ ਵਿਆਹ ਤੋਂ ਬਾਅਦ।
ਨਾ ਨਾ, ਚੇਂਜ ਤਾਂ ਕੁਛ ਨਹੀਂ ਹੋਇਆ, ਸੋਹਣਾ ਬਣਾਇਆਗਾ। ਤੇ ਮੇਰੀ ਗੱਲ ਸੁਣ, ਇੱਥੇ ਕਾਹਤੋਂ ਬਹਿ ਗਈ? ਉਧਰ ਸਾਡੇ ਵਾਲੇ ਕਮਰੇ 'ਚ ਚੱਲ ਜਾ, ਇੱਥੇ ਤਾਂ ਨਾ ਕੱਲਾ ਪੱਖਾ ਗਾ, ਉਧਰ ਏਸੀ ਵੀ ਆ। ਨਾਲੇ ਮੇਰੀ ਗੱਲ ਸੁਣ, ਤੇਰੇ ਪ੍ਰਾਹੁਣੇ ਨੂੰ ਆਦਤ ਨਹੀਂ ਹੈਗੀ ਗੀ ਵੀ ਉਹ ਪੱਖੇ ਹੇਠਾਂ ਸੌਵੇਂ।
ਹੈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ। ਉਹ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਵੀਰੇ ਨੂੰ ਪਤਾ ਲੱਗ ਗਿਆ ਵੀ ਭੈਣ ਨੇ ਆਉਣਾ ਤੇ ਪਹਿਲਾਂ ਹੀ ਭੱਜ ਗਿਆ ਘਰੋਂ।
ਉਹ ਨਹੀਂ ਨਹੀਂ ਭੈਣੇ, ਮੈਨੂੰ ਇਹ ਸ਼ਾਮ ਨੂੰ ਆਉਂਗੇ। ਚੱਲ ਕੋਈ ਨਹੀਂ, ਹੁਣ ਮੈਂ ਕਿਤੇ ਨਹੀਂ ਭੱਜਦਾ ਰਿਹਾ, ਬੈਠਾ ਤੁਹਾਡੇ ਕੋਲੇ।
ਆਹੋ, ਹੁਣ ਬੈਠਾ ਤੂੰ ਸਾਡੇ।
ਹੋਰ ਦੱਸੋ ਬਾਈ, ਮਾਸੀ ਮਾਸੜ ਜੀ ਦਾ ਕੀ ਹਾਲ ਸੀ?
ਸਾਰੇ ਵਧੀਆ ਸੀ ਬਾਈ, ਤੂੰ ਦੱਸ, ਕੰਮ ਤੇ ਵਗ ਗਿਆ ਸੀ?
ਹਾਂ, ਫਿਰ ਆਪਣਾ ਤੁਹਾਨੂੰ ਪਤਾ ਹੀ ਹੈ ਕੰਮ ਤੇ ਹੈ।
ਲੈ ਮਾਂ, ਜਲਦੀ ਜਲਦੀ ਚਾਹ ਫੜਾ ਦਈਏ।
ਪਾ ਲਾ ਪੁੱਤ ਫਟਾਫਟ।
ਮੈਂ ਤਾਂ ਮਿੱਠਾ ਘੱਟ ਹੀ ਪਾਇਆਗਾ, ਅੱਧਾ ਮੈਂ ਗੁੜ ਪਾਤਾ।
ਚਲ ਗੁੜ ਨਾਲ ਸਵਾਦ ਬਣ ਜਾਂਦੀ ਹੈ।
ਹਾਂ, ਅੱਧੀ ਖੰਡ ਪਾਤੀ।
ਹਾਂ।
ਮੈਂ ਕਿਹਾ ਜੇ ਕੱਲੀ ਗੁੜ ਦੀ ਬਣਾਤੀ, ਪਤਾ ਨਹੀਂ ਪੀਊਗਾ ਕਿ ਨਹੀਂ। ਹੋਰ।
ਨਾ ਪੀ ਲੈਂਦੀ ਨੇ।
ਮਨਿੰਦਰ ਦਾ ਤੈਨੂੰ ਪਤਾ ਬਾਹਲਾ ਘੱਟ ਮਿੱਠਾ ਪੀਂਦੀ ਹੈਗੀ। ਮੈਂ ਤਾਂ ਪਾਇਆ ਤਾਂ ਹਿਸਾਬ ਜੇ ਨਾਲ ਹੀ ਆ, ਨਿੰਦ ਵੀ ਨਾ ਦੇਵੇ। ਵੀ ਭਾਬੀ ਨੇ ਬਾਹਲਾ ਪਾਤਾ।
ਨਹੀਂ ਨਿੰਦਦੀ ਹੈਗੀ, ਜਦੋਂ ਉਹਦੀ ਪਸੰਦ ਦੀ ਬਣੀ ਹੋਈ ਜਮੀ ਨਿੰਦਦੀ।
ਮੈਨੂੰ ਇਹੀ ਤਾਂ ਪਤਾ ਨਹੀਂ, ਘੁੱਟ ਕੇ ਤੂੰ ਪੀ ਕੇ ਦੇਖ ਲੈ ਜਾਂ ਪਹਿਲਾਂ।
ਜਦੋਂ ਤੈਂ ਬਣਾਈ ਹੈ ਵਧੀਆ, ਅੱਗੇ ਕਦੇ ਮਾੜੀ ਬਣਾਈ ਹੈ ਤੈਂ?
ਓਹੋ, ਉਹਦੇ ਸਾਹਮਣੇ ਡਰ ਲੱਗਦਾ ਮੈਨੂੰ, ਮਨਿੰਦਰ ਸਾਹਮਣੇ।
ਹੋਰ ਚੱਲ ਕੋਈ ਨਾ, ਤੂੰ ਪਾ ਲੈ।
ਲੈ, ਆਪ ਜਾਣ ਤਾਂ ਵਧੀਆ ਹੀ ਬਣਾਈ ਆ।
ਕਿਧਰੇ ਨੀ ਕੁਛ ਕਹਿੰਦੀ ਹੈਗੀ।
ਚੱਲ ਜੇ ਐਂ ਕਹਿ ਤਾਂ ਵੀ ਜ਼ਿਆਦਾ ਮਿੱਠਾ, ਦੁਬਾਰੇ ਬਣਾ ਦੂੰ ਹਨਾ।
ਕੋਈ ਨਾ, ਜਿਆਦਾ ਮਿੱਠਾ ਲੱਗਣਾ ਹੀ ਨਹੀਂ ਆ, ਨਮਕੀਨ ਨਾਲ ਧਰਤਾ ਆ, ਦੇਖ ਆਹ ਖਾ ਲੂਗੀ ਨਾਲ।
ਹੁਣ ਤਾਂ ਸਮੈਲ ਲੈ ਕੇ ਦੱਸ ਦੂੰ ਮਿੱਠਾ ਘੱਟ ਆ ਕਿ ਵੱਧ ਆ। ਹੋਰ ਉਹਦਾ ਨੱਕ ਇਹੋ ਜਿਹਾ ਹੀ ਆ।
ਅੱਛਾ, ਵਧੀਆ ਚੱਲਦਾ ਕੰਮ?
ਖੇਤ ਹਾਂ ਹਾਂ, ਖੇਤੀ ਬਾਪੂ ਸਾਂਭੀ ਜਾਂਦਾ, ਡਿਊਟੀ ਆਪਾਂ ਸਾਂਭੀ ਜਾਂਦੇ ਆ। ਹੈ।
ਚਲੋ ਉਹ ਤਾਂ ਠੀਕ ਹੈ ਨਾ, ਜਦੋਂ ਇਹਨਾਂ ਦਾ ਫੋਨ ਆਇਆ ਸੀ ਮਾੜਾ ਮੋਟਾ ਤਾਂ ਸਾਨੂੰ ਦੱਸਦਾ ਵੀ ਕ- ਪ੍ਰਾਹੁਣੇ ਲਿਆਉਣਾ ਨੇ ਕੁੜੀ ਨੇ।
ਉਹ ਤਾਂ ਚੱਲ ਮੇਰੇ ਦਿਮਾਗ ਚੋਂ ਨਿਕਲ ਗਿਆ। ਚੱਲ ਹੁਣ ਮੈਂ ਕਿਤੇ ਨਹੀਂ ਜਾਂਦਾ, ਇੱਥੇ ਇਹਨਾਂ ਕੋਲੇ ਆ। ਹੋਰ ਦੱਸੋ ਕਿਵੇਂ ਖੇਤੀਬਾੜੀ, ਦੱਸੋ ਆਪਣੀ ਬਾਈ ਜੀ।
ਬਾ ਵਧੀਆ ਵਧੀਆ, ਉਹੀ ਗੱਲਾਂ ਕਰਕੇ ਹਟਿਆ ਪਹਿਲਾਂ। ਮੈਂ ਕਿਹਾ ਵੱਡਾ ਬਾਈ ਨਹੀਂ ਮੰਨਦਾ ਸੀ, ਉਹ ਕਹਿੰਦਾ ਆਪਾਂ ਲਾਈ ਦੀਏ ਝੋਨਾ ਹੁਣ।
ਫਿਰ ਸਾ- ਸਾਰਾ ਲਾਤਾ ਕਿਤੇ?
ਹੈ ਸਾਰੇ ਹੀ ਲਾਤਾ, ਅੱਗੇ ਤੇ ਹੀ ਲਾਤਾ ਫਿਰ।
ਚੱਲ ਇਹ ਵੀ ਵਧ ਗਿਆ ਬਾਈ ਫਿਰ ਹੁਣ।
ਹਾਂ, ਉਹ ਸੁਣਦਾ ਨਹੀਂ ਫਿਰ, ਤੈਨੂੰ ਪਤਾ ਗੱਲ ਕਿਸੇ ਦੀ ਜਦੋਂ ਇੱਕ ਵਾਰੀ।
ਉਹ ਵਧ ਗਿਆ ਸਮਾਂ ਦੀ ਬਾਈ।
ਹੁਣ ਤੂੰ ਸਮਝ ਲੈ, ਪ੍ਰਾਹੁਣਾ ਵਿਹਲਾ ਹੋ ਕੇ ਆਇਆ, ਪੰਜ ਸੱਤ ਦਿਨ ਰਹੂਗਾ।
ਲੈ ਕੋਈ ਨਹੀਂ, ਗੱਲ ਹੀ ਕੋਈ ਨਹੀਂ, ਹਾਲੇ ਪੰਜ ਸੱਤ ਦਿਨ ਰਹੇ ਸਮਾਂ ਦੇ।
ਆਹੋ।
ਅਸੀਂ ਤਾਂ ਡੀਕਦੇ ਰਹਿੰਦੇ ਮੈਂ ਬਾਈ, ਰਾਤ ਲਾਉਂਦੇ ਨਹੀਂ ਗਏ ਹੈ।
ਹਾਂ, ਰਾਤ ਫਿਰ ਟਾਈਮ ਨਹੀਂ ਲੱਗਦਾ ਨਾ, ਕਈ ਵਾਰੀ ਫਿਰ ਐ ਹੋ ਜਾਂਦਾ ਵੀ ਬੇਬੇ ਢਿੱਲੀ ਹੋ ਜਾਂਦੀ ਆ, ਬਾਪੂ ਬਿਮਾਰ ਰਹਿੰਦਾ, ਤਾਂ ਕਰਕੇ ਫਿਰ ਮੌਕਾ ਜਿਹਾ ਨਹੀਂ ਮਿਲਦਾ ਰਾਤ ਰਹਿਣ ਦਾ।
ਚਲੋ ਉਹ ਤਾਂ
ਚਲੋ ਹੁਣ ਆਏ ਆ ਇਕੱਠੇ, ਹੁਣ ਦੇਖਦੇ ਆ।
ਹੈ ਭਾਬੀ, ਚਾਹ ਧਰ ਲਈ ਸੀ ਕਿ ਸਾਗ ਧਰ ਲਿਆ ਸੀਗਾ? ਦੋ ਘੰਟੇ ਲਾਤੇ।
ਹਾਂ।
ਹੁਣ ਟਾਈਮ ਲੱਗ ਗਿਆ ਪੁੱਤ ਬਸ ਥੋੜੀ।
ਆਹੋ, ਟਾਈਮ ਲੱਗ ਗਿਆ।
ਹੋਰ
ਮਨਿੰਦਰ, ਮੈਨੂੰ ਤਾਂ ਐ ਸੀ ਮਾਂ ਤੂੰ ਮਾੜਾ ਮੋਟਾ ਬਦਲ ਗਈ ਹੋਏਗੀ ਪੁੱਤ, ਉਹੀ ਆਦਤਾਂ ਨੇ ਤੇਰੀਆਂ।
ਉਹ ਪਤਾ ਕੀ ਹੋ ਗਿਆ ਸੀ? ਉਹ ਨਹੀਂ ਬਾਪੂ ਜੀ, ਦੁੱਧ ਖਰਾਬ ਹੋ ਗਿਆ ਸੀਗਾ, ਮੈਂ
ਇਹ ਨਹੀਂ ਬਦਲਦੀ।
ਅੱਛਾ,
ਚੈੱਕ ਨਾ ਕੀਤਾ, ਜੋ ਚਾਹ ਚ ਪਾਇਆ ਚਾਹ ਫਟ ਗਈ।
ਚੱਲ ਚੱਲ ਕੋਈ ਨਾ, ਠੰਡਾ ਤਾਂ ਪੀਤਾ ਸੀ ਹੁਣੇ ਹਜੇ ਨਾਲ ਦੀ ਨਾਲ, ਚਾਹ ਨੂੰ ਕੀ ਸੀਗਾ ਮਨਿੰਦਰ?
ਹੋਰ ਫਿਰ ਦੁਬਾਰੇ ਕਰੀ।
ਚੱਲ ਕੋਈ ਨਹੀਂ।
ਕੋਈ ਨਹੀਂ, ਕੋਈ।
ਚੱਕ ਲੋ ਚਾਹ ਹੁਣ।
ਆ ਲਓ ਜੀ, ਲਓ ਜੀ।
ਚੱਕੋ ਬਾਪੂ ਜੀ।
ਪੀਓ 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 ਚਾਹ ਲਓ।
ਹੂੰ
ਹਲ।
ਅੱਛਾ।
ਦੇਖਾਂ ਭਾਬੀ, ਯਾਦ ਹੈ ਤੈਨੂੰ ਮਿੱਠਾ ਘੱਟ ਪੀਣੀ ਆ।
ਕੋਈ ਨਹੀਂ।
ਘਾਟੇ ਪਾ ਕੇ ਲਈ ਹੈ।
ਦੇ ਠੀਕ ਹੈ।
ਕੀ ਗੱਲ ਹੋ ਗਈ?
ਭਾਬੀ, ਬਾਹਲਾ ਗੁੜ ਪਾ ਰੱਖਿਆ ਤੂੰ, ਗੁੜ ਹੀ ਗੁੜ ਕਰ ਰੱਖਿਆ ਕੱਲਾ।
ਚੱਲ ਫੇਰ ਕੀ ਹੁੰਦਾ, ਇਹ ਗੁੜ ਕਰ ਰੱਖਿਆ।
ਨਹੀਂ ਠੀਕ ਹੈ, ਐਵੇਂ ਮਾਰੀ ਜਾਨੀ ਆ ਤੂੰ, ਜੇ ਮਿੱਠਾ ਘੱਟ ਪੀਣੀ ਆ ਸੀ ਤਾਂ ਠੀਕ ਹੈ।
ਚੱਲ ਆ। ਤੂੰ ਦੱਸ ਮਨਿੰਦਰ, ਕੱਲੀ ਖੰਡ ਦੀ ਬਣਾ ਦੇਣੀ ਹੈ ਚਾਹ? ਨਹੀਂ, ਮੈਂ ਕੌਫੀ ਬਣਾ ਦੇਣੀ ਹੈ ਤੇਰੇ ਵਾਸਤੇ।
ਭਾਬੀ ਪਹਿਲਾਂ ਹੀ ਬਣਾ ਦਿੰਦੀ, ਹੁਣ ਤੂੰ ਆਇਆ ਕਿ ਨਨਾਣ ਨੇ ਆਉਣ ਸਾਰੇ ਕੰਮ ਲਾ ਲਿਆ, ਮੈਨੂੰ ਬੈਠਣ ਨਹੀਂ ਦਿੰਦੀ।
ਉਹ ਚੱਲ ਕੋਈ ਨਾ, ਆਹੀ ਚਾਹ ਪੀ ਲਾ, ਕੀ ਹੁੰਦਾ, ਸਾਰੇ ਪੀ ਜਾਂਦੇ ਆ।
ਨਾਲੇ ਕਿਧਰੇ ਨੀ ਪੁੱਤ ਮਿੱਠਾ ਲੱਗਦਾ ਹੈਗਾ ਤੈਨੂੰ ਜ਼ਿਆਦਾ, ਮਿਰਚਾਂ ਵਾਲਾ ਭੁਜੀਆ ਖਾ ਲਾ ਨਾਲ।
ਆ ਹੁਣ ਤਾਂ ਲਿਆ ਤਾ ਭੁਜੀਆ, ਉਹ ਪਹਿਲਾਂ ਠੰਡਾ ਉਵੇਂ ਪਿਆ ਤਾ।
ਮਨਿੰਦਰ, ਨਾਲੇ ਪ੍ਰਾਹੁਣੇ ਨੇ ਤਾਂ ਚਾਹ ਕਹੋ ਨਹੀਂ ਪੀਤੀ, ਇਹਦਾ ਕਹਿੰਦਾ ਵਧੀਆ ਹੈ, ਤੇ ਤੈਨੂੰ ਕਿਉਂ ਨਹੀਂ ਚੰਗੀ ਲੱਗਦੀ ਕਿ ਸਹੁਰਿਆਂ ਦੀ ਚਾਹ ਵਧੀਆ ਲੱਗਣ ਲੱਗ ਗਈ?
ਹਾਂ,
ਅਹ, ਨਹੀਂ ਨਹੀਂ ਬਾਪੂ ਜੀ, ਮੈਨੂੰ ਪਤਾ ਹੈ ਪਹਿਲਾਂ ਤੇ ਮਿੱਠਾ ਘੱਟ ਪੀਂਦੀ ਹੈ। ਚੱਲ ਕੋਈ ਨਾ, ਵੱਧ ਪੈ ਗਿਆ ਮੇਰੇ ਤੋਂ। ਮੰਮੀ, ਮੈਂ ਤੈਨੂੰ ਕਿਹਾ ਤਾਂ,
ਜਦੋਂ ਦੁਬਾਰੇ ਬਣਾਈ ਨਾ, ਉਦੋਂ ਫਿੱਕੀ ਬਣਾ ਲਈ, ਮਿੱਠਾ ਪਾਈ ਹੋਈ ਨਾ।
ਮੰਮੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਚੈੱਕ ਕਰ ਲੈ ਇੱਕ ਵਾਰੀ, ਕਹਿੰਦੀ ਨਹੀਂ ਸਵਾਦ ਹੀ ਬਣੀ ਹੋਊਗੀ ਜ਼ਿਆਦਾ।
ਚਾਹ ਦਾ ਸਵਾਦ ਬਣੀ ਹੈ। ਕਿਹਦਾ ਆ ਗਿਆ? ਮਹਿੰਦਰ, ਆ ਦੇਖੀ, ਮੈਨੂੰ ਲੱਗਦਾ ਤੇਰੀ ਸਹੇਲੀ ਦਾ ਫੋਨ ਆ।
ਹੁਣ ਫੇਰ ਕਰੂੰਗੀ ਗੱਲ, ਫਿਰ ਲਾਈ ਜਾਂਦੀ ਰਹਿੰਦੀ ਹੈ ਫੋਨ।
ਫਿਰ ਕਰ ਲਈ ਪੁੱਤ ਗੱਲਾਂ, ਸਾਡੇ ਨਾਲ ਗੱਲਾਂ ਕਰ ਲਓ, ਸਾਰਾ ਦਿਨ ਸਹੇਲੀਆਂ ਨਾਲ ਹੀ ਗੱਲਾਂ ਮਾਰਦੇ ਰਹੋ। ਮੈਂ ਤਾਂ ਜਦੋਂ ਫੋਨ ਕਰ ਲਾ ਨਾ, ਬਸ ਉਦੋਂ ਗੱਲ ਕਰੂ, ਆਪ ਤੋਂ ਥੋੜੀ ਵੀ ਮੇਰੀ ਮਾਂ ਨੂੰ ਮੈਂ ਫੋਨ ਲਾ ਲਾ।
ਮੰਮੀ, ਘਰੇ ਕੰਮ ਹੀ ਇੰਨਾ ਹੁੰਦਾ, ਮੈਂ ਕੀ ਕਰਾਂ, ਟਾਈਮ ਹੀ ਨਹੀਂ ਲੱਗਦਾ।
ਇਹੀ ਗੱਲ ਤਾਂ ਮੈਂ ਮੰਮੀ ਨੂੰ ਕਹਿੰਦੀ ਹੁੰਨੀ ਆ, ਮੈਂ ਕਿਹਾ ਸਹੁਰਿਆਂ ਦਾ ਘਰ ਆ ਉਹ, ਪੇਕਿਆਂ ਦਾ ਨਹੀਂ ਹੈਗਾ ਗਾ ਵੀ ਪਈ ਰਹੂਗੀ। ਸਹੁਰਿਆਂ ਦੇ ਘਰ ਤਾਂ ਬਾਹਲੇ ਕੰਮ ਹੁੰਦੇ ਆ।
ਆਹੋ, ਮਾਂ ਤਾਂ ਹਜੇ ਫੋਨ ਲਾ ਲੈਂਦੀ ਆ, ਭਾਬੀ ਤੂੰ ਤਾਂ ਜਮੇ ਹੀ ਨਹੀਂ ਲਾਉਂਦੀ ਮੈਨੂੰ ਫੋਨ।
ਦਸ ਵਜੇ ਨੂੰ ਤਾਂ ਵਿਹਲੀ ਹੋ ਕੇ ਪੈ ਜਾਨੀ।
ਭਾਬੀ, ਕੀ ਬਣਾਈ ਜਾਂਦੀ ਆ?
ਸਬਜ਼ੀ ਬਣਾਈ ਜਾਨੀ ਆ।
ਕੀ ਕੀ ਬਣਾ ਲਿਆ?
ਲੈ, ਭਿੰਡੀ ਬਣਾ ਲਈ ਤੇ ਆਲੂ ਸ਼ਿਮਲਾ ਮਿਰਚ।
ਓਹੋ ਭਾਬੀ, ਸੱਚੀ ਦੋਨੇ ਸੁੱਕੀਆਂ ਸਬਜ਼ੀਆਂ ਬਣਾ ਲਈਆਂ ਤੇ ਦੋਨੇ ਮੇਰਾ ਖਾਣ ਨੂੰ ਜੀ ਨਹੀਂ ਕਰ ਰਿਹਾ। ਕੋਈ ਚੱਜ ਦੀ ਸਬਜ਼ੀ ਬਣਾ ਲੈਂਦੀ ਨਾ।
ਲੈ ਮਨਿੰਦਰ, ਤੇਰੇ ਸਾਹਮਣੇ ਤਾਂ ਮੈਂ ਸਬਜ਼ੀ ਕੱਟੀ ਆ, ਉੱਥੇ ਬੈਠੀ ਤੂੰ ਗੱਲਾਂ ਕਰੀ ਗਈ ਆ, ਤੂੰ ਮੈਨੂੰ ਮਨਾ ਕਰ ਦਿੰਦੀ।
ਹੁਣ ਮੈਨੂੰ ਕੀ ਪਤਾ ਵੀ ਜਿਹੜੀ ਸਬਜ਼ੀ ਕੱਟੀ ਨਹੀਂ ਵੀ ਕੱਲੀਆਂ ਉਹੀ ਬਣਨੀਆਂ। ਮੈਨੂੰ ਤਾਂ ਐ ਸੀਗਾ ਕੋਈ ਚਾਰ ਪੰਜ ਤਰ੍ਹਾਂ ਦੀ ਸਬਜ਼ੀ ਬਣੂਗੀ, ਚੱਲ ਜਿਹੜੀ ਮੈਨੂੰ ਪਸੰਦ ਹੋਊਗੀ ਉਹ ਮੈਂ ਖਾ ਲੂੰਗੀ। ਆ ਮੈਨੂੰ ਕੀ ਪਤਾ ਤੂੰ ਫਾਹਾ ਹੀ ਨਿਬੇੜੀ ਆ, ਜਿਹੜੀ ਘਰੇ ਪਈ ਸੀ ਉਹੀ ਕੱਟ ਕੇ ਧਰਤੀ।
ਨਹੀਂ ਨਹੀਂ ਮਨਿੰਦਰ, ਇਹੋ ਜੀ ਗੱਲ ਨਹੀਂ, ਮੈਂ ਤਾਂ ਬੜੇ ਚਾਅ ਨਾਲ ਤੇਰੇ ਬਾਈ ਤੋਂ ਮੰਗਾਈ ਆ ਸਬਜ਼ੀ।
ਮਗਾਈ ਆ? ਘਰੇ ਪਈ ਹੋਊਗੀ ਕੋਈ ਬੇਹੀ ਤੇਹੀ ਸਬਜ਼ੀ।
ਨਹੀਂ ਨਹੀਂ ਮਨਿੰਦਰ, ਤੈਨੂੰ ਵੀ ਪਤਾ ਆਪਾਂ ਕਿੰਨੀ ਕੁ ਸਬਜ਼ੀ ਲਿਆ ਕੇ ਰੱਖਦੇ ਆ ਘਰੇ।
ਭਾਬੀ, ਤੈਨੂੰ ਆਏ ਗਏ ਦੀ ਸੇਵਾ ਕਰਨੀ ਨਹੀਂ ਆਉਂਦੀ? ਬੰਦੇ ਨੂੰ ਪੁੱਛ ਕੇ ਕੋਈ ਚੀਜ਼ ਧਰੀ ਦੀ ਹੁੰਦੀ ਆ, ਭਾਈ ਤੁਸੀਂ ਕੀ ਖਾਓਗੇ, ਤੁਹਾਡੇ ਵਾਸਤੇ ਕੀ ਬਣਾਈਏ, ਹੈ ਉਹਨਾਂ ਨੂੰ ਪੁੱਛ ਕੇ ਚੀਜ਼ ਰੱਖੀ ਦੀ ਹੁੰਦੀ ਆ। ਤੂੰ ਆਪਦੀ ਮਰਜ਼ੀ ਨਾਲ ਜਿਹੜਾ ਤੇਰਾ ਦਿਲ ਕੀਤਾ, ਤੇਰਾ ਖਾਣ ਨੂੰ ਜੀ ਕੀਤਾ, ਤੂੰ ਉਹੀ ਬਣਾ ਲਈ।
ਨਹੀਂ ਨਹੀਂ ਮਨਿੰਦਰ, ਮੈਨੂੰ ਤਾਂ ਇਹ ਸੀ ਪਹਿਲਾਂ ਤੂੰ ਭਿੰਡੀਆਂ ਬਹੁਤ ਖਾਂਦੀ ਹੁੰਦੀ ਸੀ ਚਾਅ ਨਾਲ, ਮੈਂ ਤਾਂ ਬਣਾਤੀ। ਸ਼ਿਮਲਾ ਮਿਰਚ ਵੀ ਤੈਨੂੰ ਪਸੰਦ ਸੀਗੀ।
ਭਾਬੀ, ਪਹਿਲਾਂ ਖਾਂਦੀ ਹੁੰਦੀ ਸੀ, ਪਹਿਲਾਂ ਮੈਂ ਕੁਵਾਰੀ ਸੀ, ਹੁਣ ਮੈਂ ਵਿਆਹੀ ਗਈ ਆ। ਹੁਣ ਤੇਰਾ ਫਰਜ਼ ਬਣਦਾ, ਮੈਂ ਤੇਰੇ ਕੋਲ ਆਈ ਆ, ਤੂੰ ਮੈਨੂੰ ਪੁੱਛ। ਮੇਰਾ ਪ੍ਰਾਹੁਣਾ ਆਇਆ ਨਾਲ, ਤੂੰ ਉਹਨੂੰ ਪੁੱਛ ਵੀ ਬਾਈ ਕੀ ਖਾਏਗਾ ਕੀ ਨਹੀਂ ਖਾਏਗਾ। ਉਹ ਤਾਂ ਉਹੀ ਨਹੀਂ ਖਾਂਦੇ ਸੁੱਕੀ ਸਬਜ਼ੀ ਇੰਨੀ, ਉਹਨਾਂ ਨੂੰ ਤਰੀ ਵਾਲੀ ਸਬਜ਼ੀ ਵੱਧ ਪਸੰਦ ਹੈ। ਫਿਰ ਉਹ ਉਹਨਾਂ ਦਾ ਆ ਜਾਂਦਾ ਕੀ ਧਰ ਇੱਥੇ ਆਖਣਗੇ ਲੈ ਪ੍ਰਾਹੁਣੇ ਦੀ ਸੇਵਾ ਹੀ ਨਹੀਂ ਕੀਤੀ। ਬਾਅਦ ਚ ਗੱਲਾਂ ਤਾਂ ਮੈਨੂੰ ਸੁਣਨੀਆਂ ਪੈਣਗੀਆਂ। ਤੁਹਾਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ, ਤੁਸੀਂ ਤਾਂ ਬਸ ਇੱਥੇ ਜਿਹੋ ਜਿਹੀ ਆਉਂਦੀ ਰੁੱਖੀ ਸੁੱਕੀ ਖਵਾ ਦੋਗੇ।
ਨਹੀਂ ਨਹੀਂ ਮਨਿੰਦਰ, ਰੁੱਖੀ ਸੁੱਖੀ ਕਿਉਂ? ਜੇ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਵੀ ਉਹ ਸੁੱਕੀ ਸਬਜ਼ੀ ਨਹੀਂ ਖਾਂਦੇ, ਮੈਂ ਕੁਝ ਹੋਰ ਬਣਾ ਦਿੰਦੀ।
ਭਾਬੀ, ਉਹੀ ਤਾਂ ਮੈਂ ਕਹੀ ਜਾਂਦੀ ਆ ਨਾ ਵੀ ਜੇ ਤੂੰ ਪੁੱਛਦੀ ਮੈਨੂੰ, ਇਹੀ ਹੁੰਦਾ ਨਾ ਆਏ ਗਏ ਨੂੰ ਪੁੱਛੀਦਾ ਹੁੰਦਾ। ਮੈਂ ਤੈਨੂੰ ਤੇਰੇ ਘਰਦਿਆਂ ਨੇ ਦੱਸਿਆ ਨਹੀਂ ਵੀ ਸੇਵਾ ਆਏ ਗਏ ਪ੍ਰਾਹੁਣੇ ਦੀ ਕਿਵੇਂ ਕਰੀਦੀ ਹੁੰਦੀ ਆ। ਮਾੜੀ ਮੋਟੀ ਤੂੰ ਅਕਲ ਰੱਖ ਲਿਆ ਕਰ ਭਾਬੀ, ਹੁਣ ਨਿੱਕੀ ਨਿੱਕੀ ਗੱਲ ਤੈਨੂੰ ਮੈਂ ਦੱਸੂਗੀ।
ਹਮ, ਚੱਲ ਗਲਤੀ ਹੋ ਗਈ, ਮੈਂ ਤੇਰੇ ਵੀਰੇ ਤੋਂ ਮੰਗਾ ਲੈਣੀ ਆ। ਚੱਲ ਫਿਰ ਮੈਨੂੰ ਐ ਦੱਸ ਦੇ, ਮਿੱਠੇ 'ਚ ਮੈਂ ਖੀਰ ਬਣਾਉਣ ਲੱਗੀ ਆ, ਬਣਾ ਦਾਂ?
ਖੀਰ? ਲੈ ਦੱਸ, ਕਰਤੀ ਉਹੀ ਗੱਲ। ਕੋਈ ਆਪਣੇ ਘਰੇ ਪਾਠ ਧਰਿਆ ਹੋਇਆ ਵੀ ਖੀਰ ਬਣਾਏਂਗੀ ਤੂੰ? ਕੋਈ ਕਸਟਰਡ ਬਣਾ ਲਾ, ਕੋਈ ਆਈਸਕ੍ਰੀਮ ਮੰਗਾ ਲਓ, ਕੋਈ ਚਾਹੀ ਦੀ ਕੋਈ ਹੋਰ ਚੀਜ਼ ਕੋਈ ਬਣਾ ਲਓ ਕੋਈ। ਬਸ ਤੂੰ ਰਹਿਣ ਹੀ ਦੇ ਭਾਬੀ, ਕੋਈ ਗੱਲ ਨਹੀਂ, ਅਸੀਂ ਬਸ।
ਨਹੀਂ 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 ਮਨਿੰਦਰ, ਤੂੰ ਗੁੱਸਾ ਕਿਉਂ ਕਰਦੀ ਹੈਗੀ? ਮੈਂ ਹੁਣੇ ਤੇਰੇ ਵੀਰੇ ਤੋਂ ਕੁਝ ਹੋਰ ਮੰਗਾ ਲੈਣੀ ਆ, ਮੈਂ ਸਬਜ਼ੀ ਵੀ ਬਣਾ ਲੂੰਗੀ ਹੋਰ ਤੇ ਮਿੱਠੇ ਵਾਸਤੇ ਵੀ।
ਪਹਿਲਾਂ ਚਾਹ ਨੂੰ ਦੋ ਘੰਟੇ ਲਾ ਤੇ ਹੁਣ ਰੋਟੀ ਨੂੰ ਤੁਸੀਂ ਲਾ ਦਿਓ ਪੰਜ ਛੇ ਘੰਟੇ।
ਚੱਲ ਮੈਂ ਹੁਣੇ ਕਹਿ ਕੇ ਆਉਂਦੀ ਆ ਤੇਰੇ ਵੀਰੇ ਨੂੰ।
ਹੂੰ ਇਹ ਐਂ ਲੋਟ ਆਊਗੀ। ਆ ਮਾਂ ਨੇ ਨਾ ਬਾਹਲੀ ਸਿਰ ਚੜਾਈ ਹੋਈ ਆ, ਆਪਦੀਆਂ ਮਰਜ਼ੀਆਂ ਕਰਦੀ ਆ। ਆਪਦੀ ਮਰਜ਼ੀ ਤੇ ਨਾ ਮੈਂ ਕਰ ਨਹੀਂ ਦਿੰਦੀ, ਆਪਦੇ ਇਸ਼ਾਰਿਆਂ ਤੇ ਨਚਾਉਂਗੀ। ਹੁਣ ਦੇਖ ਲੈ ਕਿਵੇਂ ਭੱਜੀ ਜਾਂਦੀ ਸੀਗੀ, ਇਹ ਐਂ ਲੋਟ ਆਊਗੀ। ਹੂੰ।
ਬਾਈ ਆ ਹੀ ਗਿਆ ਹੈ।
ਆ ਲੈ ਭੈਣੇ, ਤੇਰੇ ਮਨਪਸੰਦ ਤਿੰਨ ਚਾਰ ਸਬਜ਼ੀਆਂ ਲਿਆਤੀਆਂ, ਜਿਹੜੀ ਤੈਨੂੰ ਪਸੰਦ ਆ ਉਹ ਬਣਵਾ ਲਾ, ਹੁਣ ਨਾ ਲਾਂਭਾ ਦੇਈਂ।
ਲਾਂਬਾ? ਮੈਂ ਕੀ ਲਾਂਬਾ ਦਿੱਤਾ ਬਾਈ?
ਉਹ ਤੇਰੀ ਭਾਬੀ ਨੂੰ ਕਹਿੰਦੀ ਹੋਊਗੀ ਤੂੰ ਕੁਛ?
ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ ਭਾਬੀ ਨੂੰ।
ਕੁਛ ਨਹੀਂ ਕਿਹਾ? ਚੱਲ ਕੋਈ ਨਹੀਂ ਫਿਰ।
ਹਾਂ।
ਕਰਮੋ ਕਿੱਦਾਂ?
ਹਾਂਜੀ, ਆ ਗਏ ਤੁਸੀਂ?
ਹਾਂ, ਆ ਲਓ ਸਬਜ਼ੀ ਹੈ, ਜਿਹੜੀ ਕਹਿੰਦੀ ਹੈ ਮਨਿੰਦਰ ਉਹ ਬਣਾ ਲਈ ਹੈਗਾ ਹੁਣ ਹੈ।
ਚੱਲ ਲੈ ਕਿ ਜਿਹੜੀ ਕਹਿੰਦੀ ਆ ਮਨਿੰਦਰ ਉਹ ਬਣਾ ਦੀ। ਪਹਿਲਾਂ ਵੀ ਤਾਂ ਮੈਂ ਉਹਦੇ ਪਸੰਦ ਦੀ ਕੋਈ ਸਬਜ਼ੀ ਬਣਾਈ ਸੀਗੀ, ਭਿੰਡੀਆਂ ਉਹਨੂੰ ਕਿੰਨੀਆਂ ਪਸੰਦ ਸੀ, ਸ਼ਿਮਲਾ ਮਿਰਚ ਉਹਨੂੰ ਕਿੰਨੀ ਪਸੰਦ ਸੀ। ਅੱਜ ਤਾਂ ਨਾ ਉਹ ਬਗਾਨਿਆਂ ਜਿਹਾ ਵਾਂਗੂ ਕਰਨ ਲੱਗ ਗਈ, ਜਿਵੇਂ ਮੇਰੇ ਨਾਲ ਕੋਈ ਖਹਿ ਕਰਦੀ ਹੁੰਦੀ ਆ। ਨਾ ਭਾਬੀ, ਤੈਨੂੰ ਆਏ ਗਏ ਦੀ ਸੇਵਾ ਨਹੀਂ ਕਰਨੀ ਆਉਂਦੀ, ਤੇਰੇ ਮਾਂ-ਬਾਪ ਨੇ ਤੈਨੂੰ ਕੁਛ ਸਿਖਾਇਆ ਨਹੀਂ। ਅੱਜ ਮਨਿੰਦਰ ਇੰਨਾ ਕੁਛ ਬੋਲੀ, ਮੈਨੂੰ ਉਹਦੇ ਤੋਂ ਨਾ ਇਹ ਉਮੀਦ ਨਹੀਂ ਸੀਗੀ।
ਚੱਲ ਕੋਈ ਨਹੀਂ, ਜਿਵੇਂ ਕਹਿੰਦੀ ਹੈ ਤੂੰ ਉਵੇਂ ਕਰ ਲਾ। ਹੁਣ ਉਹ ਪ੍ਰਾਹੁਣਾ ਨਾਲ ਆ, ਆਪਾਂ ਚੰਗਾ ਨਹੀਂ ਲੱਗਦਾ ਜੇ ਉਹਨੂੰ ਕੁਛ ਕਹਿੰਦੇ ਆ।
ਇਹੀ ਤਾਂ ਮੈਂ ਕਹਿੰਦੀ ਆ ਵੀ ਪ੍ਰਾਹੁਣਾ ਨਾਲ ਆ, ਜਿਹਨੂੰ ਨਖਰੇ ਕਰਨੇ ਚਾਹੀਦੇ ਸੀ ਉਹ ਤਾਂ ਚੁੱਪ ਕਰਕੇ ਉਹਨੇ ਖਾ ਲਈ ਰੋਟੀ, ਇਹ ਨਖਰੇ ਕਰੀ ਜਾਂਦੀ ਹੈਗੀ।
ਰੋਟੀ ਖਾ ਵੀ ਲਈ ਬਾਈ ਨੇ? ਮੈਂ ਤਾਂ ਸਲਾਦ ਸਲੂਦ ਲਿਆ ਸੀਗਾ ਉਹਦੇ ਵਾਸਤੇ।
ਉਹ ਤਾਂ ਵਿਚਾਰਾ ਇੰਨੇ ਜੋਗਾ ਹੈ ਹੀ ਨਹੀਂ ਵੀ ਨਖਰੇ ਕਰੇ, ਆ ਮਨਿੰਦਰ ਹੀ ਹੈਗੀ। ਮੈਨੂੰ ਸਮਝ ਨਹੀਂ ਆਉਂਦੀ ਹੈਗੀ ਗੀ, ਸਹੁਰੇ ਤਾਂ ਉਹਦੀ ਮੈਂ ਵੀ ਜਾ ਕੇ ਆਈ ਆ, ਉਹ ਤਾਂ ਵਿਚਾਰੇ ਇੰਨੇ ਚੰਗੇ ਨੇ, ਇਹ ਕਿਉਂ ਐ ਚਿੜੀ ਪਈ ਹੈ ਮੇਰੇ ਤੋਂ?
ਚੱਲ ਕੋਈ ਨਹੀਂ, ਮੈਂ ਜਦੋਂ ਕੱਲੀ ਆਈ ਨਾ ਆਪਾਂ ਉਦੋਂ ਸਮਝਾ ਦੂੰ ਮੈਂ ਇਹਨੂੰ।
ਤੁਸੀਂ ਉਦੋਂ ਨਹੀਂ ਦੇਖਿਆ ਜਦੋਂ ਚਾਹ ਪਿਆਈ ਹੈਗੀ?
ਹਾਂ, ਮੈਂ ਦੇਖਿਆ ਸੀ ਉਦੋਂ, ਮੈਂ ਨੋਟ ਕਰੀ ਜਾਂਦਾ ਸੀਗਾ, ਮੈਂ ਕਿਹਾ ਚੱਲ ਕੋਈ ਨਹੀਂ।
ਕੀ ਕੀ ਕੁਛ ਬੋਲੀ, ਕਹਿੰਦੀ ਭਾਬੀ ਚਾਹ ਧਰੀ ਸੀ ਕਿ ਸਾਗ ਧਰਿਆ ਸੀ? ਉਹਨੂੰ ਇੰਨਾ ਤਾਂ ਪਤਾ ਵੀ ਮੇਰਾ ਪ੍ਰਾਹੁਣਾ ਬੈਠਾ ਕੋਲੇ।
ਉਹਨੂੰ ਸਾਰਾ ਕੁਛ ਪਤਾ ਤਾਂ ਸੀਗਾ ਵੀ ਬਾਈ ਹਜੇ ਆਇਆ ਨਹੀਂਗਾ।
ਲੈ ਆਇਆ ਨਹੀਂ, ਪਤਾ ਨਹੀਂ ਕੀ ਗੱਲ, ਹੁਣ ਨਾ ਉਹ ਮੇਰੇ ਨਾਲ ਖਹਿਬਾਜੀ ਬਾਹਲੀ ਕਰਦੀ ਆ, ਪਹਿਲਾਂ ਵਾਲੀ ਮਨਿੰਦਰ ਨਹੀਂ ਹੈਗੀ ਉਹ।
ਚੱਲ ਕੋਈ ਨੀ, ਤੂੰ ਕਿਰਾਂ ਉਹਨੂੰ ਸਬਜ਼ੀ ਬਣਾ ਕੇ ਦੇ ਦੇ ਜਿਹੜੀ ਕਹਿੰਦੀ ਹੈ। ਹੈਂ।
ਉਹ ਤਾਂ ਮੈਂ ਬਣਾ ਦਿੰਦੀ ਆ, ਪਹਿਲਾਂ ਕੁਵਾਰੀ ਸੀਗੀ, ਹੁਣ ਉਹ ਪ੍ਰਾਹੁਣੇ ਦੇ ਸਾਹਮਣੇ ਬੇਇੱਜ਼ਤੀ ਕਰੀ ਜਾਂਦੀ ਆ। ਹੁਣ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਗੀ ਵੀ ਪ੍ਰਾਹੁਣੇ ਨੇ ਰੋਟੀ ਖਾ ਲਈ, ਆਪ ਭੁੱਖਣ ਪਾਣੀ ਬੈਠੀ ਆ, ਵੀ ਤੂੰ ਵੀ ਚੁੱਪ ਕਰਕੇ ਦੋ ਰੋਟੀਆਂ ਖਾ ਲੈ।
ਚੱਲ ਕੋਈ ਨਹੀਂ, ਕੁਛ ਨਹੀਂ ਹੁੰਦਾ ਹੈ, ਦੋ ਦਿਨਾਂ ਚਾਰ ਦਿਨਾਂ ਵਿਚਾਰੀ।
ਭਾਬੀ ਨੇ ਭਿੰਡੀਆਂ ਦੀ ਸਬਜ਼ੀ ਬਣਾਈ ਸੀ, ਤੈਨੂੰ ਪਤਾ ਮੈਨੂੰ ਸੁੱਕੀ ਸਬਜ਼ੀ ਘੱਟ ਹੀ ਪਸੰਦ ਆ, ਆਪਣੇ ਕਿੱਥੇ ਬਣਾਉਂਦੇ ਆ ਹੁਣ।
ਉਹ ਜਿਹੜੀ ਸਬਜ਼ੀ ਮਿਲਦੀ ਆ ਖਾ ਲਿਆ ਕਰ, ਉੱਥੇ ਕਿਹੜਾ ਖਾਂਦੀ ਨੀਗੀ। ਇੱਥੇ ਆ ਕੇ ਤੈਨੂੰ ਕੁਝ ਜ਼ਿਆਦਾ ਨਹੀਂ ਨਖਰੇ ਜੇ ਕਰਨੇ ਆਉਂਦੇ?
ਨਾ ਨਖਰੇ ਕਾਹਨੂੰ ਕੀਤੇ ਆ? ਮ- ਮੇਰਾ ਪੇਕਾ ਘਰ ਆ, ਇੰਨਾ ਕੁ ਤਾਂ ਮੇਰਾ ਹੱਕ ਬਣਦਾ ਹੀ ਆ ਉਹਦੀ ਭਰਜਾਈ ਤੇ ਇੰਨਾ ਕੁ ਰੋਬ ਤਾਂ ਮੈਂ ਪਾ ਹੀ ਸਕਦੀ ਆ।
ਰੋਬ ਤਾਂ ਪਾ ਸਕਦੀ ਆ, ਪਰ ਤੰਗ ਕਿਹਨੂੰ ਕਰੀ ਜਾਂਦੀ ਆ? ਆਪਦੇ ਭਰਾ ਨੂੰ। ਉਹ ਵਿਚਾਰਾ ਹੁਣ ਸਬਜ਼ੀ ਬਣੀ ਬਣਾਈ ਛੱਡ ਕੇ ਪਰ ਹੋਰ ਨਵੀਂ ਸਬਜ਼ੀ ਲੈਣ ਗਿਆ। ਕੀ ਗੱਲ ਆ? ਹੁਣ ਉਹ ਹੋਰ ਬਣਾਊਗੀ। ਉਹ ਤੇਰੇ ਦੀ ਰਹਿ ਗਈ ਫਿਰ ਤਾਂ ਬਸ, ਹੋਰ ਕੋਈ ਕੰਮ ਨਹੀਂ ਕਰਨਾ ਕਰਦਾ ਉਹਨਾਂ ਨੇ।
ਚਲੋ ਕੋਈ ਨਾ, ਹੁਣ ਤੁਸੀਂ ਕਾਹਤੋਂ ਬੋਲੀ ਜਾਂਦੇ ਹੋ? ਤੁਹਾਡੇ ਮਾਰੀ ਤਾਂ ਕਰੀ ਜਾਂਦੀ ਆ ਸਾਰਾ ਕੁਝ।
ਮੈਂ ਤਾਂ ਖਾ ਲਈ ਰੋਟੀ, ਮੇਰੇ ਮਾਰੀ ਕਰੀ ਜਾਂਦੀ ਆ।
ਖਾ ਲਈ ਰੋਟੀ?
ਮੇਰੇ ਤਾਂ ਭਿੰਡੀਆਂ ਫੇਵਰਟ ਆ, ਤੇਰੇ ਵਾਂਗੂ ਥੋੜੀ ਆ।
ਇਹ ਮੇਰੀ ਥਾਂ ਥਾਂ ਤੇ ਬੇਇੱਜ਼ਤੀ ਕਰਾਉਂਦੇ ਆ। ਕਰੀ ਤਾਂ ਇੰਨਾ ਹਸਤ ਜਾਨੀ ਵਿੱਚ ਇਹਨਾਂ ਦੀਆਂ ਪੂਰੀ ਟੌਰ ਬਣੀ ਵੀ ਹਾਂ ਭਾਈ ਪ੍ਰਾਹੁਣਾ ਆਇਆ, ਇਹ ਇਹ ਖਾ ਕੇ ਰੋਟੀ ਜੀ ਉਹ ਗਏ। ਹਾਂ।
ਲੈ ਨੀ, ਇੱਕ ਤਾਂ ਸਿਖਰ ਦੁਪਹਿਰਾ ਚੜ ਗਿਆ ਦੱਸ ਹੈਂ। ਮੈਨੂੰ ਆਏ ਸੀ ਮੈਂ ਦੁਕਾਨ ਤੋਂ ਸਮਾਨ ਲਿਆਵਾਂ। ਲੈ ਕੁੜੇ, ਸੱਚ ਮੈਨੂੰ ਤਾਂ ਆ ਵੀ ਪਤਾ ਲੱਗਿਆ ਸੀ ਵੀ ਇਹਨਾਂ ਦੀ ਮਨਿੰਦਰ ਆਈ ਹੈਗੀ। ਵੇਖ ਲਾ, ਉਹਨੂੰ ਮਿਲੀ ਆਵਾਂ ਮਨਿੰਦਰ ਨੂੰ ਵੀ। ਨੀ ਭੈਣੇ ਘਰੇ ਐ? ਲੈ ਹੋ ਖੜੀ ਆ।
ਆ ਜਾ ਆ ਜਾ ਭੈਣੇ, ਨੰਗਿਆ ਕਰੀਆਂਗੀ।
ਨੀ ਆ ਤੁਹਾਡਾ ਬਾਹਰ ਖੁੱਲਾ ਸੀਗਾ, ਜਾਂਦੀ ਤਾਂ ਮੈਂ ਦੁਕਾਨ ਤੇ ਸੀਗੀ, ਮੈਂ ਕਿਹਾ ਚੱਲ ਮਨਿੰਦਰ ਆਈ ਐ, ਮੈਂ ਉਹਨੂੰ ਮਿਲੀ ਆਵਾਂ।
ਅੱਛਾ ਹਾਂ ਹਾਂ, ਆ ਜਾ ਆ ਜਾ, ਬਹੁਤ ਦਿਨਾਂ ਬਾਅਦ ਗੇੜਾ ਮਾਰਿਆ ਤੈਂ ਤਾਂ। ਹੈਂ?
ਬਸ ਟਾਈਮ ਹੀ ਲੱਗਦਾ ਘਰੋਂ, ਤੈਨੂੰ ਪਤਾ ਹੈਗਾ ਉਹੀ ਗੱਲ, ਹੁਣ ਛੁੱਟੀਆਂ ਗਈਆਂ, ਜਵਾਕ ਗਏ ਹੋਏ ਹੈਗੇ, ਫਿਰ ਮੈਂ ਫਿਰ ਕੱਲੀ ਜੀ ਰਹਿ ਜਾਂਦੀ ਐ।
ਹਾਂ ਅੱਛਾ, ਆ ਜਾ ਬਹਿ ਜਾ ਅੰਦਰ, ਆ ਜਾ, ਬੈਠ ਕੇ ਗੱਲਾਂ ਕਰਦੇ ਆਂ।
ਆ ਜਾ ਆ ਜਾ। ਇੱਕ ਤਾਂ ਗਰਮੀ ਜਾਏ ਵੱਡੇ ਤੇ ਇੰਨੀ ਹੋਈ ਪਈ ਆ, ਬੁਰਾ ਹੀ ਹਾਲ ਹੈਗਾ।
ਹੋਰ ਬਹੁਤ ਜ਼ਿਆਦੇ।
ਤੇ ਹੋਰ ਮਨਿੰਦਰ ਕਿਵੇਂ, ਠੀਕ ਹੈ?
ਹਾਂ ਹਾਂ ਵਧੀਆ ਠੀਕ। ਆ ਜਾ ਇੱਧਰ ਬਹਿ ਜਾਣਾ ਆਪਾਂ ਤਾਂ। ਹਾਂ ਉਰੇ ਬਹਿ ਜਾਣਾ।
ਅੱਛਾ ਇੱਧਰ ਚੱਲ ਆ ਜਾ। ਨਹੀਂ ਭੈਣੇ, ਪਹਿਲਾਂ ਤਾਂ ਪੰਜ ਚਾਰ ਦਿਨ ਮੈਂ ਬਾਗੀ, ਮੈਂ ਆਪਦੇ ਪੇਕੇ ਲਾ ਆਈ ਹੈ।
ਹਾਂ ਅੱਛਾ ਹਾਂ
ਮੇਰਾ ਵੀ ਐਤਕੀ ਜੀ ਕੀਤਾ ਵੀ ਚੱਲ ਮੈਂ ਚਾਰ ਪੰਜ ਦਿਨ ਲਾਇਆ ਵਾਂ।
ਹਾਂ
ਤੇ ਉਸ ਤੋਂ ਬਾਅਦ ਭਾਈ ਹੁਣ ਨੂੰਹ ਬਾਗੀ, ਨੂੰਹ ਦਸ ਕੁ ਦਿਨ ਲਾਈ, ਕੱਲ ਆਈ ਆ ਹਜੇ।
ਵਧੀਆ ਚੱਲ ਆ, ਨਾਲੇ ਛੁੱਟੀਆਂ 'ਚ ਹੀ ਜਾਇਆ ਜਾਂਦਾ ਹੁੰਦਾ ਹਾਂ ਜਵਾਕਾਂ ਨੂੰ ਛੁੱਟੀਆਂ ਕਰਕੇ। ਊਂ ਤਾਂ ਦੇਖ ਕਿੱਥੇ ਜਾਇਆ ਜਾਂਦਾ ਘਰੋਂ ਤੋਂ, ਸਾਰਾ ਸਿਆਲ ਦੇਖ ਫਿਰ ਹੁਣ ਜਵਾਕਾਂ ਕਰਕੇ ਛੁੱਟੀ ਹੁੰਦੀ ਨਹੀਂ, ਬਾਰਾਂ ਐਤਵਾਰ ਦੀ ਹੁੰਦੀ ਆ, ਉਹ ਇੱਕ ਦੋ ਦਿਨਾਂ ਦੇ ਵਿੱਚ ਬੰਦਾ ਜਾਵੇ ਕੀ ਜਾਵੇ।
ਹਾਂ ਹਾਂ, ਉਹੀ ਤਾਂ ਗੱਲ ਹੈ ਕਿ ਜਵਾਕ ਜਵਾਲਾ ਕਰਨ ਲੱਗ ਗਏ।
ਹਾਂ
ਮੈਂ ਕਿਹਾ ਚੱਲ ਤੂੰ ਲਾਇਆ ਦੋ ਚਾਰ ਦਿਨ ਜਿਹੜੇ ਲਾਉਣੇ ਹੈਗੇ, ਤੇ ਚੱਲ ਘਰ ਆਪੇ ਮੈਂ ਸਾਂਭ ਲੂੰਗੀ, ਮੇਰੇ ਤਾਂ ਕੱਲੀ ਦੀ ਰੋਟੀ ਆ ਫਿਰ ਐ ਮਾਂ ਪੁੱਤ ਰੋਟੀ ਪਕਾ ਲਿਆ ਕਰਾਂਗੇ, ਖਾ ਲਿਆ ਕਰਾਂਗੇ।
ਇਹ
ਐ ਉਹ ਤਾਂ ਤੁਹਾਨੂੰ ਪਤਾ ਕੰਮ ਤੇ ਹੀ ਜਾਂਦਾ ਮੁੰਡਾ ਤਾਂ।
ਹਾਂ ਇਹ ਇਹ ਤਾਂ ਗੱਲ ਹੈਗੀ ਆ। ਲੀੜਾ ਕੱਪੜਾ ਫਿਰ ਤਾਂ ਸੁੱਖ ਨਾਲ ਬਥੇਰਾ ਵੱਡਾ ਬੰਨ ਕੇ ਲਿਆਏ ਹੋਵੋਗੇ ਹੈਂ।
ਲੈ ਬਥੇਰਾ ਦਿੱਤਾ ਭਾਈ।
ਹਾਂ ਅੱਛਾ
ਤੇ ਹੋਰ ਉਹਦੇ ਤਾਂ ਦੋ ਭਰਾ ਗਏ ਤੇ ਦੋ ਭਰਜਾਈਆਂ ਭਾਈ।
ਹਾਂ
ਮੈਂ ਕਹਿੰਦੀ ਜਿਹੜਾ ਭਰਾਵਾਂ ਨੇ ਦੇਣਾ ਉਹ ਤਾਂ ਦੇਣਾ ਹੀ ਦੇਣਾ ਹੈ, ਤੇ ਭਰਜਾਈਆਂ ਵੀ ਉਹਦਾ ਤਾਂ ਇੰਨਾ ਸਾਹੀ ਸਾਹ ਲੈਂਦੀਆਂ ਉਹਦੇ ਚ।
ਹਾਂ
ਤੂੰ ਐ ਵੇਖ ਲੈ, ਮੇਰੇ ਲੀੜੇ ਕੱਪੜੇ ਦਾ ਉਹਨੇ ਭੇਜਣੇ ਭੇਜਣੇ ਸੀ ਗਾਹ ਮੇਰੀ ਕੁੜੀ ਦੇ ਵੀ, ਤੇ ਹੋਰ ਕੁੜੀ ਦੇ, ਉਹਦੇ ਜਵਾਕਾਂ ਦੇ, ਹਾਂ ਜਵਾਕਾਂ ਦੇ, ਪ੍ਰਾਹੁਣੇ ਦੇ,
ਅੱਛਾ ਲੈ ਕੁੜੀ ਨੂੰ ਵੀ ਭੇਜਦੇ ਨੇ। ਲੈ ਫੇਰ ਤਾਂ ਭਾਈ ਚੰਗੇ ਨੇ ਦੇਖਾ ਨਾ।
ਹੋਰ ਦੋਨਾਂ ਨੇ ਅੱਡੋ ਅੱਡੀ ਦਿੱਤੇ ਹੈਗੇ।
ਨਹੀਂ ਆਲਾ ਕਹਿੰਦਾ ਵੀ ਆਪਦੀ ਧੀ ਨੂੰ ਦੇ ਤੇ ਬਸ ਠੀਕ ਹੈ, ਕੌਣ ਸੱਸ ਨੂੰ ਪੁੱਛਦਾ ਕੌਣ ਨਣਦ ਨੂੰ ਪੁੱਛਦਾ ਦੇਖਾ ਨਾ।
ਨਾ ਭਾਈ ਦੇਖ, ਜੇ ਉਹ ਉਹਦਾ ਇੰਨਾ ਆਦਰ ਮਾਣ ਕਰਦੇ ਆ ਕਈ ਦਾ, ਤਾਂ ਹੀ ਫਿਰ ਅਸੀਂ ਭੇਜ ਦਿੰਨੇ ਹੈਗੇ।
ਹਾਂ
ਨਹੀਂ ਤੈਨੂੰ ਪਤਾ ਹੀ ਆ ਸਾਡੇ ਮੁੰਡੇ ਦਾ, ਜੇ ਕੋਈ ਉਹਨੂੰ ਕੋਈ ਚੱਜ ਨਾਲ ਕੋਈ ਨਾ ਬੁਲਾਵੇ ਨਾ, ਤੇ ਉਹ ਤਾਂ ਉੱਥੇ ਜਾ ਕੇ ਖੜਦਾ ਵੀ ਨਹੀਂ।
ਹਾਂ ਇਹ ਤਾਂ ਗੱਲ ਗੱਲ ਸਹੀ ਹੈ, ਤੇਰਾ ਮੁੰਡਾ ਤਾਂ ਭਾਈ ਅੜ ਪਿਆ ਦੇਖੋ ਹਨਾ।
ਹਾਂ
ਹਾਂ ਚਲ ਇਹ ਗੱਲਾਂ ਨੂੰ ਛੱਡ, ਤੂੰ ਪਾਣੀ ਤਾਂ ਨਹੀਂ ਪੀ ਪਹਿਲਾਂ। ਕੁੜੇ ਕੰਮ ਆ ਪਾਣੀ ਦਾ ਗਲਾਸ ਲੈ ਕੇ ਤੇਰੀ ਚਾਚੀ ਆਈ ਹੈਗੀ। ਮਸਾਂ ਗੇੜਾ ਮਾਰਦੀ ਆ ਤੂੰ ਤਾਂ, ਤੂੰ ਵੀ ਨਹੀਂ ਆਇਆ ਹੈਗਾ ਵੀ ਚੱਲ ਲੰਘਦੀ ਟੱਪਦੀ ਮੈਂ ਤਾਂ ਨਹੀਂ ਨਿਕਲਿਆ ਜਾਂਦਾ ਘਰੋਂ।
ਮੈਂ ਤੈਨੂੰ ਦੱਸੀ ਜਾਨੀ ਆ, ਜੇ ਮੈਂ ਘਰੇ ਆਉਂਦੀ ਫਿਰ ਤਾਂ ਮੈਂ ਆਉਂਦੀ।
ਹਾਂ
ਮੱਥਾ ਟੇਕਦੀ ਚਾਚੀ।
ਜਿਉਂਦੀ ਵਸਦੀ ਰਹੇ ਭਾਈ।
ਆ ਲਓ ਪਾਣੀ।
ਬਹਿ ਜਾ,
ਮਸਾਂ ਹੀ ਗੇੜਾ ਮਾਰਿਆ ਚਾਚੀ ਜੀ, ਘਰ ਹੀ ਭੁੱਲ ਗਏ।
ਉਹ ਤਾਂ ਮੈਂ ਨਾ ਗਈ ਹੋਈ ਸੀਗੀ ਗਾਹਾਂ, ਫਿਰ ਤੇਰੀ ਭੈਣ ਵੀ ਗਈ, ਉਹ ਲਾਇਆ ਹੀ ਪੰਜ ਸੱਤ ਦਿਨਾਂ ਦੇ ਪੇਕੀ।
ਚਲੋ।
ਤੇ ਤੂੰ ਨਹੀਂ ਜਾਣਾ?
ਅਹ, ਮੈਂ ਤਾਂ ਮਨਿੰਦਰ ਆਈ ਹੋਈ ਆ ਨਾ, ਮੈਂ ਕਿੱਥੇ ਜਾਣਾਗਾ।
ਅੱਛਾ ਅੱਛਾ, ਆਹੋ ਆ ਲੈ ਭਾਈ, ਮੈਂ ਤਾਂ ਤੈਨੂੰ ਐਂ ਕਹਿੰਦੀ ਹੈਗੀ, ਹੁਣ ਜੇਬ ਤਕੜੀ ਕਰ ਲਾ, ਮਨਿੰਦਰ ਆਈ ਆ, ਉਹਨੂੰ ਕੁਝ ਦੇ ਕੇ ਹੀ ਤੋਰੋਂਗੇ ਵਿਚਾਰੀ ਨੂੰ।
ਫੇਰ ਲਾ ਆਊਗੀ ਉਦੋਂ ਬਾਅਦ ਚ ਚਾਰ ਦਿਨ। ਹਾਂ
ਤੁਸੀਂ ਕਿਹੜੀ ਗੱਲ ਕਰੀ ਜਾਂਦੇ ਹੋ ਚਾਚੀ ਜੀ? ਜੇਬ ਤਕੜੀ ਕਰਨ ਵਾਲੀ ਕਿਹੜੀ ਗੱਲ ਆ? ਬੈਠੇ ਆ ਮੇਰੇ ਬੇਬੇ ਬਾਪੂ, ਆਪੇ ਕਰ ਦੇਣਗੇ।
ਨਾ ਭਾਈ, ਜਿਹੜਾ ਮਾਂ ਪਿਓ ਨੇ ਕਰਨਾ ਉਹ ਤਾਂ ਕਰਨਾ ਹੀ ਕਰਨਾ, ਗਾਹਾਂ ਫਿਰ ਭਰਾ ਭਰਜਾਈ ਦਾ ਵੀ ਹੱਕ ਹੁੰਦਾਗਾ, ਉਹ ਵੀ ਆਪਦਾ ਤਿਲ ਫੁੱਲ ਦੇਣ ਜਿਹੜਾ ਦੇਣਾਗਾ।
ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਚਾਚੀ ਜੀ? ਬੇਬੇ ਬਾਪੂ ਨੇ ਕਰਤਾ, ਅਸੀਂ ਕਰਤਾ, ਇੱਕੋ ਗੱਲ ਆ, ਸਾਡਾ ਕਿਹੜਾ ਕੁਛ ਵੰਡਿਆ ਨਾਲੇ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਮੈਂ ਤਾਂ ਤੈਨੂੰ ਮਿਲਣ ਆਈ ਸੀਗੀ। ਹਾਂ।
ਅੱਛਾ, ਹੋਰ ਤੁਸੀਂ ਠੀਕ ਰਹਿੰਦੇ ਹੋ ਹੁਣ?
ਹਾਂ, ਵਧੀਆ ਰਹਿੰਦੇ ਆ, ਤੂੰ ਦੱਸ ਕਿਵੇਂ ਆ?
ਮੈਂ ਤਾਂ ਵਧੀਆ। ਮੈਨੂੰ ਐਂ ਦੱਸ ਹੁਣ ਭਾਬੀ ਦਾ ਸੁਭਾਅ ਕਿਵੇਂ ਆ? ਰੋਟੀ ਖਵਾਉਂਦੀ ਹੈ ਬੈਠੀ ਨੂੰ?
ਹਾਂ, ਵਧੀਆ, ਵਾਧੂ ਸੇਵਾ ਕਰਦੀ ਹੈ ਮੇਰੀ ਤਾਂ। ਹਾਂ, ਮੈਂ ਨਹੀਂ ਕਿਸੇ ਕੰਮ ਨੂੰ ਹੱਥ ਹੁੱਥ ਲਾਉਂਦੀ, ਆਪਦਾ ਆਪ ਹੀ ਕਰਦੀ ਹੈ ਭਾਈ ਉਹ।
ਅੱਛਾ।
ਨੂੰ ਤਾਂ ਇਹਦੀ ਬਾਹਲੀ ਸਿਆਣੀ ਆਈ ਹੈਗੀ।
ਹਾਂ
ਆਹੋ, ਚਾਚੀ ਨੂੰ ਸਿਆਣੀ ਕਰਨੀ ਆਉਂਦੀ ਆ, ਤੇਰੇ ਵਾਂਗੂ ਥੋੜਾ ਸਾਰਾ ਦਿਨ ਕੰਮ ਹੀ ਕਰੀ ਜਾਵੇਂ।
ਹਾਂ,
ਹਾਂ,
ਮੈਂ ਦੇਖ ਲੈ ਭਾਈ, ਜਿੰਨੀ ਤੇਰੀ ਚਾਚੀ ਸਿਆਣੀ ਆ ਓਨੀ ਇਹਦੀ ਨੂੰਹ ਸਿਆਣੀ ਆ, ਤੇ ਗਾਹਾਂ ਉਹਦੇ ਹੁਣ ਰਿਸ਼ਤੇਦਾਰ ਗਾਹਾਂ ਟੱਕਰੇ ਨੇ, ਉਹ ਉਦੋਂ ਵੀ ਵਧੀਆ ਨੇ।
ਮਾਂ, ਮਾੜਾ ਜਿਹਾ ਕੰਮ ਸੀ ਮਾੜਾ ਜਿਹਾ।
ਕੋਈ ਨਾ ਆਉਣੀ ਪੁੱਤ, ਆਉਣੀ।
ਮਜ਼ਾ ਆਇਆ।
ਕੀ ਹੋ ਗਿਆ? ਠਾ ਕੇ ਲੈ ਗਈ?
ਚੱਲ ਕੋਈ ਨਹੀਂ,
ਕੋਈ ਕੰਮ ਹੋਊਗਾ ਪੁੱਤ।
ਅੱਛਾ ਅੱਛਾ,
ਕਰ ਲੈਣ ਦੇ ਕੋਈ ਗੱਲ ਇਹਨਾਂ ਨੂੰ।
ਹਾਂ, ਕੰਮ ਹੋਊ ਕੋਈ।
ਚੱਲ ਭਾਬੀ ਨੂੰ ਕਿਹਾ ਚਾਹ ਕਰ ਦੂਗੀ, ਉਹ ਤਾਂ ਉਹਨੂੰ ਪਤਾ ਨਹੀਂ ਲੱਗਦਾ ਆਪ ਨੂੰ ਤਾਂ।
ਧਰਦੀ ਆ, ਧਰਦੀ ਆ।
ਚੱਲ ਕੋਈ ਨਹੀਂ ਪੁੱਤ, ਮੇਰੀ ਗੱਲ ਸੁਣ, ਆ ਵੇਖਿਆ ਤੇਰੀ ਭਰਜਾਈ ਕਿਵੇਂ ਗੱਲ ਕਰਦੀ ਸੀ? ਮੈਂ ਵੀ ਜਾਣ ਕੇ ਗੱਲ ਕਹੀ ਸੀਗੀ ਵੀ ਦੇਖਦੀ ਆ ਤੈਨੂੰ ਕੀ ਦੇਊਗੀ ਇਹ ਜਾਂਦੀ ਨੂੰ।
ਉਹ ਮੈਨੂੰ ਪਤਾ ਹੀ ਹੈ ਚਾਚੀ, ਮਾੜੇ ਮਾਂਜਦੇ ਦੀ ਹੈਗੀ ਆ, ਇਹ ਨਹੀਂ ਪੰਜੀ ਪੁੰਜੀ ਕੱਢਦੀ। ਨਾਲੇ ਮੈਂ ਸਾਰੀ ਗੱਲ ਸੁਣ ਲਈ ਆ। ਜਿੰਨਾ ਟਾਈਮ ਮੇਰੇ ਮਾਂ ਪਿਓ ਹੈਗੇ ਨਾ, ਬਸ ਓਨਾ ਟਾਈਮ ਹੀ ਹੈ ਮੇਰੀ ਕਦਰ, ਮੁੜ ਕੇ ਕਿਹਨੇ ਮੈਨੂੰ ਪੁੱਛਣਾ ਇੱਥੇ?
ਮਨਿੰਦਰ, ਮੇਰੀ ਗੱਲ ਸੁਣ, ਕਦਰ ਵੀ ਆਪਦੇ ਆਪ ਪਵਾਈ ਦੀ ਹੁੰਦੀ ਹੈਗੀ, ਨਹੀਂ ਬਗਾਨੀਆਂ ਧੀਆਂ ਕਦੋਂ ਬਣਦੀਆਂ ਹੁੰਦੀਆਂ ਆਪਣੀਆਂ ਹੈ? ਇਹਨੇ ਤੈਨੂੰ ਕਿਹੜਾ ਤੇਰੇ ਦੇਣਾ ਸੀਗਾ? ਤੂੰ ਸਮਾਂ ਦੀ ਇਹਨਾਂ ਤੋਂ ਮੰਗ ਵੀ ਮੈਨੂੰ ਆਹ ਚੀਜ਼ ਲਿਆ ਕੇ ਦਿਓ, ਆਹ ਮੈਂ ਲੈ ਕੇ ਜਾਣਾਗਾ। ਜਿਹੜਾ ਤੇਰੇ ਮਾਂ ਪਿਓ ਨੇ ਦੇਣਾ ਉਹ ਤਾਂ ਤੈਨੂੰ ਦੇਣਾ ਹੀ ਹੈ ਨਾ, ਭਰਾ ਭਰਜਾਈ ਦਾ ਵੀ ਹੱਕ ਬਣਦਾ ਹੁੰਦਾਗਾ ਆਈ ਧੀ ਭੈਣ ਨੂੰ ਲੀੜਾ ਕੱਪੜਾ ਦੇ ਕੇ ਤੋਰਨਾ।
ਉਹ ਚਾਚੀ, ਜੇ ਇੰਨੇ ਹੀ ਵਰਤਨ ਦਾ ਪਤਾ ਹੋਵੇ ਤਾਂ ਗੱਲਾਂ ਹੀ ਕਾਹਦੀਆਂ। ਅੱਜ ਦੇਖ ਲੈ ਹੈ, ਇਹਨਾਂ ਨੂੰ ਪਤਾ ਵੀ ਘਰੇ ਪ੍ਰਾਹੁਣਾ ਆਇਆ ਹੋਇਆ, ਬੰਦਾ ਕੋਈ ਇੱਕ ਕੋਈ ਤਰੀ ਵਾਲੀ ਸਬਜ਼ੀ ਧਰਦਾ, ਇੱਕ ਕੋਈ ਸੁੱਕੀ ਸਬਜ਼ੀ ਧਰ, ਦੋਨੇ ਸੁੱਕੀਆਂ ਸਬਜ਼ੀਆਂ ਧਰੀ ਬੈਠੀ ਇੱਕੋ ਜਿਹੀਆਂ ਹੈ। ਇੰਨੀ ਕੁ ਅਕਲ ਆ ਇਹਨੂੰ। ਚਾਹ ਪਿਆਈ ਉਹ ਵੀ ਦੋ ਘੰਟਿਆਂ ਬਾਅਦ।
ਮੈਨੂੰ ਐ ਦੱਸ ਹੈ, ਇਹਦੇ ਇਹਦੇ ਇੱਥੇ ਆਉਣ ਨਾਲੋਂ ਪਹਿਲਾਂ ਤਾਂ ਤੂੰ ਇਸ ਘਰ ਦੀ ਧੀ ਹੈਗੀ, ਤੂੰ ਹੱਕ ਨਾਲ ਕਹਿ ਸਕਦੀ ਐ ਭਈ ਆਹ ਦਾਲ ਸਬਜ਼ੀ ਬਣਾ ਕੇ ਦਿਓ, ਹੈ ਆਹ ਮੈਨੂੰ ਚੀਜ਼ ਲਿਆ ਕੇ ਦਿਓ।
ਕਹਿ ਤਾ ਫਿਰ ਮੈਂ ਤਾਂ ਦੁਬਾਰੇ ਭੇਜਿਆ ਫਿਰ ਵੀਰੇ ਨੇ ਉਹਨੂੰ ਸਬਜ਼ੀ ਲੈ ਕੇ, ਫਿਰ ਦੁਬਾਰੇ ਸਬਜ਼ੀ ਬਣਵਾਈ ਮੈਂ ਤਾਂ।
ਵਧੀਆ ਕੀਤਾ।
ਹਾਂ, ਇਹ ਆਈ ਲੋਟ ਆਊਗੀ। ਬਾਹਲੀ ਮੇਰੀ ਮਾਂ ਨੇ ਸਿਰ ਚੜਾਈ ਹੋਈ ਆ, ਸਾਰਾ ਦਿਨ ਕਰੀ ਚਲ ਕੋਈ ਗੱਲ ਨਹੀਂ, ਨਿਆਣੀ ਆ ਹਜੇ, ਨਿਆਣੀ ਆ, ਲੈ ਦੱਸ।
ਨਹੀਂ ਤੇਰੀ ਮਾਂ ਵੀ ਬਸ ਉਹੀ ਗੱਲ ਆ, ਸਾਰਾ ਦਿਨ ਉਹਦੇ ਮੂਹਰੇ ਮੂਹਰੇ ਕਰਦੀ ਰਹਿੰਦੀ ਹੈਗੀ, ਉਦੋਂ ਟਿਕ ਕੇ ਨਹੀਂ ਬੈਠਾ ਜਾਂਦਾਗਾ।
ਹੂੰ ਜਦੋਂ ਹਰ ਵਾਰ ਆਉਣੀ ਆ ਮੈਂ ਇਹਨਾਂ ਨੂੰ ਸਮਝਾਉਣੀ ਹੁੰਨੀ ਆ ਵੀ ਤੂੰ ਬਹਿ ਕੇ ਰੋਟੀ ਖਾਇਆ ਕਰ, ਇਹ ਤਾਂ ਤੇਰੇ ਸਿਰ ਤੇ ਬਹਿ ਜੂਗੀ ਇਹ। ਨਾ ਆਖੇ ਨੀ ਲੱਗਦੀ ਮੇਰੇ ਤਾਂ, ਮੈਨੂੰ ਤਾਂ ਉਦੋਂ ਪਤਾ ਲੱਗੂ ਜੋ ਧੱਕੇ ਮਾਰ ਕੇ ਘਰੋਂ ਕੱਢੀ ਮੇਰੀ ਮਾਂ ਨੂੰ ਵੀ। ਹਾਂ
ਭਾਈ ਬਹੂ ਤਾਂ ਤੁਹਾਡੀ ਹੈਗੀ ਚਲਾਕ, ਤੁਹਾਡੇ ਮੂਹਰੇ ਬਣਦੀ ਹੈ ਭੋਲੀ ਉਹ, ਹੈ ਵੀ ਕੋਈ ਗੱਲ ਨਹੀਂ ਭਾਈ, ਜਿਹੜਾ ਮਾਂ ਪਿਓ ਕਰਨਗੇ ਇਹਨਾਂ ਨੇ ਜੋ ਦੇਣਾ ਦੇਣਾ, ਉਹ ਤਾਂ ਦੇਣਾ ਹੀ ਆ, ਵੀ ਤੂੰ ਕੀ ਕਰੇਂਗੀ ਤੇ ਤੇ ਉਹਦੇ ਬਾ ਉਹਦੇ ਬਾਰੇ ਤਾਂ ਫਿਰ ਪਤਾ ਫੇਰ ਹੀ ਲੱਗੂਗਾ ਨਾ ਵੀ ਤੂੰ ਨਨਾਣ ਨੂੰ ਆਈ ਨੂੰ ਕੀ ਕਰ ਦੇ ਕੇ ਤੋਰਦੀ ਹੈਗੀ।
ਆਹੋ, ਆਪ ਤਾਂ ਨਿਕ- ਨਿਕਲਦੀ ਆ ਗੱਲ ਚੋਂ।
ਹੈ।
ਮੈਂ ਦੱਸ ਆਪਦੇ ਸਹੁਰੇ ਜਾ ਕੇ ਕੀ ਕਹੂੰਗੀ ਵੀ ਮੇਰੀ ਭਰ- ਭਰਜਾਈ ਤੇ ਮੇਰੇ ਭਰਾ ਨੇ ਮੈਨੂੰ ਕੀ ਦੇ ਕੇ ਤੋਰਿਆ? ਵੀ ਕੁਝ ਵੀ ਨਹੀਂ, ਬਸ ਮੇਰੇ ਮਾਂ ਪਿਓ ਨੇ ਜਿੰਨਾ ਕੁ ਸੀ ਉਹਨਾਂ ਕਰਤਾ।
ਉਹੀ ਤਾਂ ਗੱਲ ਆ ਭਾਈ, ਮੈਂ ਤਾਂ ਤੈਨੂੰ ਇੱਕ ਗੱਲ ਕਹਿਣੀ ਆ, ਦੇਖ ਜੇ ਤੂੰ ਚੰਗੀ ਰਹਿਣਾ ਨਾ, ਮਾੜਾ ਮੋਟਾ ਇਹਨੂੰ ਕਹਿ ਕਹਾ ਕੇ ਆਪਦੇ ਵੱਲ ਲੈ ਕੇ ਜਿਹੜਾ ਕੁਝ ਲੈ ਕੇ ਜਾਣਾ, ਇਹਨੇ ਆਪਦੇ ਆਪ ਤਾਂ ਨਹੀਂ ਦੇਣਾ ਤੈਨੂੰ।
ਸਹੀ ਗੱਲ ਆ ਚਾਚੀ, ਲੈ ਮੇਰਾ ਹੱਕ ਆ ਮੇਰੇ ਭਰਾ ਤੇ, ਜਦੋਂ ਇਹ ਆਪ ਮਹਿੰਗੇ ਮਹਿੰਗੇ ਸੂਟ ਲਿਆ ਕੇ ਪਾ ਸਕਦੀ ਤੇ ਮੈਨੂੰ ਕਿਉਂ ਨਹੀਂ ਦਵਾ ਸਕਦੀ?
ਲੈ ਆਪ ਤਾਂ ਪਿੱਛੇ ਜੇ ਮੈਂ ਦੇਖਿਆ ਸੀਗਾ, ਪਤਾ ਨਹੀਂ ਇਹਨਾਂ ਨੇ ਕਿੱਥੇ ਜਾਣਾ ਸੀਗਾ ਤੇ ਬਲਾਈ ਮਹਿੰਗੇ ਸੂਟ ਲਈ ਬੈਠੀ, ਕੋਈ ਪੰਜ ਹਜ਼ਾਰ ਦਾ, ਕੋਈ ਛੇ ਹਜ਼ਾਰ ਦਾ, ਐਂ ਸੂਟ ਲਈ ਬੈਠੀ। ਮੈਨੂੰ ਤਾਂ ਲੱਗਦਾ ਤੇਰੇ ਵਾਸਤੇ ਤਾਂ ਆਹੀ ਕੱਢੂਗੀ ਕਾਟਨ ਦੇ ਉਹ।
ਹਾਏ ਸੱਚੀ?
ਤੇ ਹੋਰ ਮੈਂ ਵੇਖਿਆ ਸੀ, ਪਤਾ ਨਹੀਂ ਕਿੱਥੇ ਜਾਣਾ ਸੀ ਕਹਿੰਦੀ ਅਸੀਂ।
ਮੇਰੇ ਕੋਲ ਤਾਂ ਇਹਨਾਂ ਨੇ ਗੱਲ ਨਹੀਂ ਕੀਤੀ, ਨਾ ਮੰਮੀ ਨੇ ਗੱਲ ਕੀਤੀ ਆ, ਨਹੀਂ ਤਾਂ ਮੰਮੀ ਹਰ ਇੱਕ ਗੱਲ ਦੱਸਦੀ ਆ ਮੈਨੂੰ।
ਨਹੀਂ ਤੇਰੀ ਮਾਂ ਵੀ ਗੱਲਾਂ ਲੁਕੋ ਲੈਂਦੀ ਐ, ਉਹ ਨਹੀਂ ਤੈਨੂੰ ਦੱਸਦੀ ਗੀ। ਉਹਨੂੰ ਐ ਜੇ ਮੈਂ ਆਹ ਦੱਸਤਾ ਵੀ ਮੈਂ ਬਹੂ ਨੂੰ ਆਹ ਚੀਜ਼ ਲਿਆ ਕੇ ਦਿੱਤੀ ਆ, ਕਿਤੇ ਮਨਿੰਦਰ ਨਾ ਕਹੇ ਮੈਨੂੰ ਵੀ ਉਹ ਜਿਹਾ ਲਿਆ ਕੇ ਦੇ।
ਨਾ ਦੇਖ ਲਓ। ਲੈ ਮੇਰੀ ਮਾਂ ਹੀ ਮੇਰੇ ਨਾਲ ਵਿਤਕਰਾ ਕਰੀ ਜਾਂਦੀ ਹੈ। ਲੈ ਉਹ ਭਰਜਾਈ ਦੀ ਬਣ ਕੇ ਬਹਿ ਗਈ, ਧੀ ਕੰਮ ਆਉਂਦੀ ਹੁੰਦੀ ਆ, ਨੂੰਹਾਂ ਨੀ ਕੰਮ ਆਉਂਦੀਆਂ।
ਭਾਈ ਉਹ ਤਾਂ ਗੱਲ ਠੀਕ ਆ, ਤੇਰੀ ਮਾਂ ਤਾਂ ਐ ਕਹਿ ਦਿੰਦੀ ਆ ਮੈਂ ਰੋਟੀ ਤਾਂ ਨੂੰਹ ਤੋਂ ਹੀ ਖਾਣੀ ਆ, ਫਿਰ ਰੋਟੀ ਤਾਂ ਨੂੰਹ ਤੋਂ ਖਾਣੀ ਆ। ਜੇ ਨੂੰਹ ਤੋਂ ਰੋਟੀ ਖਾਣੀ ਆ ਫਿਰ ਨੂੰਹ ਨੂੰ ਉਹੋ ਜਿਹਾ ਰੱਖ ਹੈ। ਜੇ ਹੁਣੇ ਤੁਹਾਨੂੰ ਸਾਰੀ ਮਖਤਿਆਰੀ ਫੜਾਤੀ ਗਾ, ਤੈਨੂੰ ਰੋਟੀਆਂ ਕਿੱਥੇ ਦੇਈ ਖੜੀ ਆ?
ਮੇਰੇ ਮਾਂ ਤੋਂ ਨੀ ਲੋਟ ਹੁੰਦੀ, ਇਹ ਲੋਟ ਤਾਂ ਮੈਨੂੰ ਕਰਨੀ ਪਊ ਮੇਰੀ ਭਰਜਾਈ। ਤੂੰ ਵੇਖੀ ਮੇਰੇ ਮੂਹਰੇ ਕਿਵੇਂ ਮਿਨ ਮਿਨ ਕਰਦੀ ਆ। ਆ ਚਾਰ ਦਿਨਾਂ ਚ ਮੈਂ ਨਾ ਸਿੱਧੀ ਕੀਤੀ ਤਾਂ ਇਹਨੂੰ।
ਦੇਖ ਭਾਈ, ਮੈਂ ਤਾਂ ਤੈਨੂੰ ਦੱਸਣਾ ਸੀਗਾ, ਆ ਇੰਨੀ ਗੱਲ ਦੱਸਤੀ, ਐਵੇਂ ਮੇਰੇ ਨਾਲ ਗੱਲ ਪੈ ਜਾਣਾ ਹਨਾ, ਇਹ ਆਖਣਗੀਆਂ ਫਿਰ ਵੀ ਚਾਚੀ ਉਂਗਲ ਲਾ ਗਈ। ਤੂੰ ਇਹਨਾਂ ਕੋਲੇ ਨਾ ਕੋਈ ਗੱਲ ਕਰੀ।
ਚਾਚੀ ਤੂੰ ਕਾਹਦੀ ਉਂਗਲ ਆਈ ਆ? ਤਾਂ ਮੈਂ ਆਪ ਹੀ ਸੁਣ ਲਿਆ ਤੇ ਮੂੰਹੋਂ ਕਹਿੰਦੀ ਨਾ ਮੰਮੀ ਡੈਡੀ ਬੈਠੇ ਆ, ਆਪ ਹੀ ਇਹ ਦੇਣਗੇ। ਆਪ ਤਾਂ ਖਹਿੜਾ ਹੀ ਛੁਡਾ ਗਈ, ਹੱਥ ਖੜੇ ਕਰ ਗਈ ਸਿੱਧੇ ਵੀ ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈਗਾ।
ਭੈਣੇ ਆਈਂ ਕਰਦੀ ਆ ਇਹ।
ਹਾਂ।
ਚੱਲ ਚੰਗਾ, ਮੈਂ ਤਾਂ ਪੁੱਤ ਜਾਨੀ ਆ ਦੇਖ।
ਚਾਹ ਕਿਹਾ ਸੀ ਬਣਾਉਣ ਨੂੰ।
ਨਾ ਚਾਹ ਤੂੰ ਛੱਡ ਪਰੇ, ਮੈਂ ਤਾਂ ਪੀਂਦੀ ਨਹੀਂ ਚਾਹ। ਜਾਨੀ ਮੈਂ ਤਾਂ ਦੁਕਾਨ ਤੇ ਜਾਂਦੀ ਸੀ, ਥੋੜਾ ਸਮਾਨ ਲੈਣਾ ਸੀਗਾ, ਬਸ ਉਹ ਲੈ ਕੇ ਜਾਨੀ ਆ ਘਰੇ।
ਹੂੰ।
ਮੈਨੂੰ ਆ ਗੇਟ ਖੁੱਲਾ ਦੇਖ ਕੇ ਨਾ ਤੇ ਮੈਨੂੰ ਸਵੇਰੇ ਐ ਪਤਾ ਲੱਗਿਆ ਸੀ ਵੀ ਤੂੰ ਆਈ ਹੈਗੀ।
ਮੇਰੇ ਨੂੰ ਅਕਲ ਹੀ ਨਹੀਂ ਹੈਗੀ ਮੇਰੀ ਭਾਬੀ ਨੂੰ ਜਮਾਂ ਹੀ। ਹੂੰ। ਅੱਛਾ।
ਆਹ ਗੇਟ ਖੁੱਲਾ ਸੀ, ਮੈਂ ਕਿਹਾ ਚੱਲ ਮੈਂ ਇੱਧਰ ਗੇੜਾ ਕੱਢ ਹੀ ਜਾਵਾਂ, ਫਿਰ ਦੁਬਾਰੇ ਫੇਰ ਆਉਣਾ ਪਊ ਮੈਨੂੰ।
ਕੋਈ ਗੱਲ ਨਹੀਂ, ਹੱਥ ਨੇ ਮੈਂ ਆਉਂਗੀ ਹੈ, ਨਾਲੇ ਭਾਬੀ ਨੂੰ ਮਿਲ ਕੇ ਆਉਂਗੀ, ਉਧਰ ਹੀ ਆਉਂਗੀ ਮੈਂ।
ਆਹੋ ਆ ਜੀ, ਕੋਈ ਗੱਲ ਨਹੀਂ, ਵਧੀਆ ਸਮਾਦੀ ਮਾਰ ਲਈ ਗੇੜਾ।
ਹਾਂ। ਆ ਦੇਖ ਲੈ ਐਡੀ ਸੁਣਨੀ ਇਹਨਾਂ ਨੇ। ਮੈਂ ਕਿਹਾ ਸੀ ਚਾਚੀ ਵਾਸਤੇ ਚਾਹ ਧਰ ਦੇ, ਪਰ ਇਹੋ ਜਿਹੀ ਕਦਰ ਪਵਾਊਗੀ ਆਂਢ ਗੁਆਂਢ ਚ, ਬੇਅਕਲੀ। ਵੈਸੇ ਚਾਚੀ ਗੱਲ ਤਾਂ ਸਹੀ ਕਹਿੰਦੀ ਆ, ਹੈ ਐਂ ਤਾਂ ਨੀ ਲੋਟ ਆਉਂਦੀ ਜੇ ਮੈਂ ਵੀ ਚੁੱਪ ਕਰਕੇ ਵੀ ਚਲ ਕੋਈ ਨਾ, ਨਹੀਂ ਦਿੰਦੀ ਨਾ ਦਿੰਦੇ। ਨਾ ਨਾ, ਮੈਂ ਤਾਂ ਪੂਰਾ ਆਪਦਾ ਹੱਕ ਲੈ ਕੇ ਜਾਊਂਗੀ ਭਰਾ ਤੋਂ, ਜਿੰਨੀ ਚੀਜ਼ਾਂ ਮੈਨੂੰ ਚਾਹੀਦੀਆਂ ਉਹ ਮੰਗੂੰਗੀ ਹੱਕ ਨਾਲ।